ਖਾਲਸਾ ਜੀ ਦਾ, ਜਿਨ੍ਹਾਂ ਦੀ ਟੀਮ ਖਿਡਾਰੀ ਅੱਜ ਗੋਲਡ ਮੈਡਲ ਤੇ ਸਿਲਵਰ ਮੈਡਲ ਜਿੱਤ ਕੇ ਪੰਚਕੂਲੇ ਤੇ ਜਿਹਦਾ ਨੈਸ਼ਨਲ ਲੈਵਲ ਤੇ ਗੇਮਾਂ ਆਈਆਂ ਸੀ, ਉਹ ਇੱਥੇ ਆਏ ਆ। ਜਿੱਥੇ ਖੁਸ਼ੀ ਹੈ, ਉੱਥੇ ਇੱਕ ਰੋਸ ਵੀ ਹੈ। ਰੋਸ ਹੈ ਵੀ ਇੰਨਾ ਵਧੀਆ ਅਵਾਰਡ ਜਿੱਤ ਕੇ, ਗੋਲਡ ਮੈਡਲ ਤੇ ਸਿਲਵਰ ਮੈਡਲ ਜਿੱਤ ਕੇ ਬੱਸਾਂ 'ਚ ਧੱਕੇ ਖਾਂਦੇ ਆ। ਜਿਸ ਗੇਮ ਦੇ ਵਿੱਚ ਇੰਟਰਨੈਸ਼ਨਲ ਖਬਰ ਬਣਦੀ ਹੈ, ਉਹਦੇ ਲਈ ਤਾਂ ਸਰਕਾਰਾਂ ਭੱਜੀਆਂ ਜਾਂਦੀਆਂ, ਪਰ ਜਿਹੜਾ ਗੱਤਕਾ ਸਾਡਾ ਵਿਰਸਾ ਹੈ, ਜਿਹੜਾ ਦਸਮ ਪਾਤਸ਼ਾਹ ਨੇ ਸਾਨੂੰ ਵਿਰਸੇ 'ਚ ਦਿੱਤਾ, ਉਹਦੇ ਲਈ ਸਨਮਾਨ ਕਰਨੀ ਹੈ, ਬੱਸਾਂ ਦੇ ਵਿੱਚ ਧੱਕੇ ਖਾਂਦੇ ਆ ਤੇ ਸਨਮਾਨ ਕਰਨ ਲਈ ਕੋਈ ਨਹੀਂ ਆਇਆ। ਪਰ ਚਲੋ, ਅ- ਜਿਹੜਾ ਆਇਆ ਉਹੀ ਸੀ, ਇਹ ਸਾਡੇ ਸਿੰਘ ਸਾਹਿਬ ਆਏ, ਸਾਡੇ ਵੀਰ ਆਏ ਆ ਤੇ ਮੈਂ ਵਧਾਈ ਦਿੰਦਾ। ਤੇ ਨਾਲ ਨਾਲ ਮੋਦੀ ਸਰਕਾਰ ਨੇ ਇੱਕ ਕੰਮ ਚੰਗਾ ਕੀਤਾ ਸਾਡੇ ਵਾਸਤੇ ਬਹੁਤ ਵਧੀਆ, ਜਿਹੜਾ ਗੱਤਕੇ ਨੂੰ ਨੈਸ਼ਨਲ ਗੇਮ ਦਿੱਤੀ ਹੈ ਤੇ ਨਾਲ ਉੱਥੇ ਅ, ਪੰਚਕੂਲੇ ਦੇ ਵਿੱਚ ਬਿਹਾਰ ਤੋਂ ਮੰਤਰੀ ਚੱਲ ਕੇ ਸਨਮਾਨ ਕਰਨ ਲਈ ਆਏ ਆ। ਪਰ ਸਰਕਾਰ ਨੂੰ ਚਾਹੀਦਾ, ਭਗਵੰਤ ਮਾਨ ਜੀ ਦੀ ਸਰਕਾਰ ਨੂੰ, ਜੇ ਨਸ਼ਾ ਖਤਮ ਕਰਨਾ ਹੈ ਫਿਰ ਗੱਤਕੇ ਨੂੰ ਪ੍ਰਮੋਟ ਕਰੋ ਤਾਂ ਜੋ ਗੱਤਕਾ ਹੋਰ ਅੱਗੇ ਵੱਧ ਕੇ ਜਾ ਸਕੇ।
ਫਤਿਹ। ਗਿਆਰਾਂ ਤਰੀਕ ਤੋਂ ਲੈ ਕੇ ਜੋ ਪੰਦਰਾਂ ਤਰੀਕ ਤੱਕ ਪੰਚਕੂਲਾ ਵਿਖੇ ਨੈਸ਼ਨਲ ਕਲਚਰ ਪਾਈਥਨ ਗੇਮਸ ਹੋਈਆਂ ਹਨ, ਉਹਨਾਂ ਵਿੱਚ ਖਿਡਾਰੀਆਂ ਨੇ ਮਿਹਨਤ ਨਾਲ ਛੇ ਗੋਲਡ ਮੈਡਲ, ਗਿਆਰਾਂ ਸਿਲਵਰ ਤੇ ਇੱਕ ਬਰਾਊਨ ਮੈਡਲ ਹਾਸਲ ਕੀਤਾ ਹੈ। ਉਸਤਾਦ ਜੀ ਦੀ, ਭਾਈ ਸਾਹਿਬ ਪ੍ਰ- ਪ੍ਰਦੀਪ ਸਿੰਘ ਜੀ ਦੀ ਕਰਵਾਈ ਮਿਹਨਤ ਅਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਦਾ ਅ, ਸਾਥ ਨਾਲ ਅਸੀਂ ਇਹ ਮਿਹਨਤ ਮਿਹਨਤ ਦੇ ਬਲ ਵਿੱਚੋਂ ਛੇ ਗੋਲਡ ਮੈਡਲ, ਗਿਆਰਾਂ ਸਿਲਵਰ ਅਤੇ ਇੱਕ ਬਰਾਊਨ ਮੈਡਲ ਹਾਸਲ
ਭਾਈ ਜਿਨ੍ਹਾਂ ਦਾ ਸਵਾਗਤ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਔਰ ਇਹਨਾਂ ਨੂੰ ਬੜ੍ਹਾਵਾ ਦਿੰਦੇ ਹਾਂ, ਅੱਗੇ ਤੋਂ ਵੀ ਇਦਾਂ ਦੀਆਂ ਇਹ ਕੋਸ਼ਿਸ਼ਾਂ ਜਾਰੀ ਰੱਖਣ ਜਿਸ ਤੇ ਸਿੱਖ ਕੌਮ ਦੀ ਉન્નਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।